ਮੈਂ ਤੇਰੇ ਉੱਠ ਚੱਲਾਂ ਤੇ ਇਹ ਇਹ- ਇਹਨਾਂ ਨੇ ਤੇਰੇ ਬਚਾ ਚਾ ਕੇ ਖੜਨਗੇ ਤੇਰੇ ਲਈ?
ਹਾਂਜੀ।
ਮੈਂ ਕਿਸੇ ਨੂੰ ਕਹਾਂ ਵੀ ਤੇਰੇ ਗਲ ਪੈ ਜੇ, ਮੈਂ ਕਿਸੇ ਨੂੰ ਕਹਾਂ ਵੀ ਪਰਚਾ ਕਰਾਉਣਾ ਹੈ, ਤੇ ਕੀ ਤੇਰੇ ਨਾਲ ਮੈਂ ਨਾਂ ਲੈ ਕੇ ਕਹਿ ਦਿੰਦਾ, ਤੇਰੇ ਨਾਲ ਪੱਪਲ ਖੜੂਗਾ?
ਹਾਂਜੀ।
ਪੁੱਛ ਲੈ ਉਹਨੂੰ ਫੋਨ ਕਰਕੇ।
ਨਹੀਂ, ਹਾਂਜੀ।
ਸਿਮਰਜੀਤ ਬੈਂਸ ਖੜੂ ਤੇਰੇ ਨਾਲ?
ਹੂੰ।
ਰਾਜਾ ਵੜਿੰਗ ਖੜੂ? ਕਹਿ ਮੈਨੂੰ ਚੀਮਾ ਧਮਕਾਉਂਦਾ ਹੈ। ਉਹ ਕਹਿੰਦਾ ਮੈਂ ਤੇਰੇ ਮਗਰ ਬੰਦੇ ਪਾਉਣੇ ਆ। ਕਹਿ ਨਾ ਤਿੰਨਾਂ ਨੂੰ ਫੋਨ ਕਰਕੇ ਕਹਿ ਮੈਨੂੰ ਮੇਰੀ ਮਦਦ ਕਰਵਾਓ, ਆਉਣਗੇ? ਮੈਂ ਮੇਰੀ ਗੱਲ ਸੁਣ ਲੈ, ਮੈਂ ਤੁਹਾਡੀ ਉਮਰ 'ਚ ਲੱਗਿਆ ਹੋਇਆ।
ਹਾਂਜੀ ਵੀਰੇ।
ਆਹ ਤੂੰ ਜਿਹੜਾ ਕਰ ਰਿਹਾ ਇਹ ਬਹੁਤਾ ਚੰਗਾ ਨਹੀਂ ਹੈ। ਜੇ ਮੈਂ ਮੰਤਰੀ ਨੂੰ ਦੱਸਾਂ, ਮਤਲਬ ਪਤਾ ਹੀ ਤੂੰ ਕੀ ਕੀਤਾ ਕੀ ਹੈ ਤੂੰ ਆਹ?
ਹਾਂਜੀ। ਅਗਰ ਇਹਦੇ 'ਚ ਉਹ ਫਿਰ ਸਾਰੇ ਮੈਨੂੰ ਉਹ ਕਰੀ ਜਾ ਰਹੇ ਸੀਗੇ ਨਾ, ਮੈਨੂੰ ਦੱਬ ਲਿਆ ਸੀ ਇਹਨਾਂ ਨੇ ਸਾਰਿਆਂ ਨੇ।
ਯਾਰ ਤੈਨੂੰ ਕੀ ਕਰੀ ਜਾ ਰਹੇ ਸੀਗੇ? ਤੂੰ ਕਹਿ, ਤੂੰ ਲਿਖ ਦਿੰਦਾ ਵੀ ਮੈਨੂੰ ਕੋਈ ਆਬਜੈਕਸ਼ਨ ਨਹੀਂ ਬਣਾਇਆ ਬਸ।
ਹਾਂਜੀ।
ਤੂੰ ਤਾਂ ਇੰਨਾ ਲਿਖਣਾ ਸੀ, ਤੂੰ ਸਾਨੂੰ ਕਹਿੰਦਾ ਤੂੰ ਕੁਛ ਨਾ ਲਿਖ ਕੇ ਦਿੰਦਾ ਫੇਰ ਕੀ ਫੇਰ ਕੀ ਹੋਇਆ? ਸਾਡੇ ਨਾਲ ਸਲਾਹ ਕਰ ਲੈਂਦਾ, ਅਸੀਂ ਆਪੇ ਕੋਈ ਪਰਦਾ ਪਾ ਦਿੰਦੇ ਉਸ ਗੱਲ ਤੇ।
ਹਾਂਜੀ।
ਅਜੇ ਤਾਂ ਆਪਣਾ ਪਹਿਲਾ ਪੈਰ ਆਇਆ ਸਿਆਸਤ 'ਚ।
ਹਾਂਜੀ ਵੀਰੇ।
ਹਾਂ, ਤੇ ਇਹ ਸਾਰੀ ਜ਼ਿੰਦਗੀ ਤਾਂ ਆਪਾਂ ਪ੍ਰਧਾਨ ਰਹਿਣਾ ਨਹੀਂ। ਮਤਲਬ ਆਪਾਂ ਇੰਨੇ ਵੱਡੇ ਧੜਿਆਂ ਦੀ ਲੜਾਈ 'ਚ ਮੋਹਰਾ ਬਣ ਗਏ ਇੱਕ ਧੜੇ ਦਾ। ਤੇ ਫੇਰ ਫਿਰ ਤੂੰ ਜਮਾਂ ਹੀ ਤੂੰ ਯਾਰ ਸ਼ਰਮ ਲਾਤੀ ਵੀ ਇਸ ਗੱਲ ਦੀ ਵੀ ਤੈਨੂੰ ਜਮਾਂ ਹੀ ਨਹੀਂ ਸੰਗ ਆਈ ਵੀ ਉੱਥੇ ਆਸ਼ੂ ਜੀ ਨੇ ਖੜ ਕੇ ਚਿੱਠੀ ਦਿੱਤੀ ਹੈ, ਤੇਰੀ ਲਾਲੀ ਨਾਲ ਲੜਾਈ ਹੋ ਸਕਦੀ ਹੈ,
ਹਾਂਜੀ।
ਤੇ ਤੇਰੀ ਇਹਦੇ ਤੇਰੇ ਇਹ ਦੋ ਅੱਖਰ ਲਿਖਣ ਦਾ ਨਤੀਜਾ ਕੀ ਹੋਇਆ ਤੈਨੂੰ ਪਤਾ? ਸਾਡੀ ਤਾਂ ਚੱਲ ਕਿੰਨੀ ਕੁ ਖੇਹ ਉੱਡੀ ਆ, ਅਸੀਂ ਤਾਂ ਆਪਣੀ ਬਚਾ ਲਾਂਗੇ, ਪਰ ਤੁਸੀਂ ਕੀ ਕਰੋਗੇ ਤੋਂ ਬਾਅਦ ਸਿਆਸਤ?
ਹੈਲੋ।
ਹੈਲੋ,
ਹਾਂਜੀ ਹਾਂਜੀ ਵੀਰੇ।
ਤੂੰ ਕੁਛ ਲਿਖ ਕੇ ਭੇਜਿਆ ਸੀ ਉੱਥੇ ਦਿੱਲੀ?
ਇਹ ਉੱਥੇ ਉਹਨਾਂ ਨੇ ਮੰਗਿਆ ਸੀਗਾ ਵੀਰੇ, ਇੰਚਾਰਜ ਸਾਹਿਬ ਨੇ ਕਿ ਕਿ ਤੂੰ ਨਾ ਮੁਝੇ ਲਿਖ ਕੇ ਭੇਜ ਐਪਲੀਕੇਸ਼ਨ।
ਤੂੰ ਮੈਨੂੰ ਦੱਸਿਆ ਨਹੀਂ।
ਉਹ ਤਾਂ ਰਾਤੀ ਆਇਆ ਸੀਗਾ ਵੀਰੇ ਉਹਨਾਂ ਦਾ ਮੈਸੇਜ।
ਤੂੰ ਮੈਨੂੰ ਕਿਹਾ ਮੈਂ ਫੋਨ ਤੇ ਆਇਆ, ਜਿਹੜਾ ਲਿਖ ਕੇ ਤੂੰ ਦਿੱਤਾ ਉਹ ਸਿਮਰਨ ਬੈਂਸ ਨੇ ਕੋਲ ਬੈਠ ਕੇ ਲਿਖਵਾਇਆ
ਹਾਂ। ਕਿੰਨੇ ਲਿਖਵਾਏ ਵੀਰੇ?
ਸਿਮਰਜੀਤ ਬੈਂਸ ਨੇ।
ਨਹੀਂ ਨਹੀਂ ਵੀਰੇ, ਸਵਾਲ ਹੀ ਨਹੀਂ ਪੈਦਾ ਹੁੰਦਾ।
ਹੂੰ।
ਹਾਂਜੀ।
ਫਿਰ ਤੂੰ ਜਿਹੜਾ ਤੂੰ ਲਿਖ ਕੇ ਦਿੱਤਾ, ਤੂੰ ਕੀ ਲਾਲੀ ਦੇ ਲਿਖ ਕੇ ਦਿੱਤਾ?
ਮੈਂ ਕਿਸੇ ਦੇ ਉਲਟ ਨਹੀਂ ਲਿਖ ਕੇ ਦਿੱਤਾ ਵੀਰੇ, ਕਿਸੇ ਦਾ ਵਿੱਚ ਨਾਮ ਨਹੀਂ। ਮੈਂ ਤੁਹਾਨੂੰ ਐਪਲੀਕੇਸ਼ਨ ਵੀ ਲਿਖ ਕੇ ਜਿਹੜੀ ਲਿਖੀ ਹੋਈ ਹੈ ਭੇਜ ਦਿੰਦਾ।
ਰਾਜੇ, ਨਾਮ ਨਾਮ ਚਾਹੇ ਤੂੰ ਨਾ ਲਿਖਿਆ ਹੋਵੇ, ਜਦ ਤੈਨੂੰ ਪਤਾ ਵੀ ਇਹ ਚਿੱਠੀ ਆਸ਼ੂ ਜੀ ਨੇ ਮੈਂ ਤੇ ਕੜਵਲ ਨੇ ਦਿੱਤੀ ਹੈ, ਇਹਦਾ ਮਤਲਬ ਤੂੰ ਸਾਡੇ ਉੱਤੇ ਲਿਖ ਕੇ ਦੇਤਾ ਨਾ।
ਹਾਂਜੀ। ਹਾਂਜੀ। ਕਿਵੇਂ ਵੀਰੇ?
ਇਹਦਾ ਮਤਲਬ ਤੂੰ ਸਾਡੇ ਉੱਤੇ ਲਿਖ ਕੇ ਦੇਤਾ।
ਵੀਰੇ ਮੈਂ ਤੁਹਾਡੇ ਉਲਟ ਕਿਉਂ ਲੱਗ ਮੈਨੂੰ ਉਹਨਾਂ ਕਹਿ ਰਹੇ।
ਫਿਰ ਕੀ ਕਰਦਾ? ਅਸੀਂ ਚਿੱਠੀ ਦਿੱਤੀ ਹੈ ਯਾਰ, ਤੈਨੂੰ ਕਹਿ ਤਾ, ਤੇਰੇ ਨਾਲ ਗੱਲ ਵੀ ਹੋ ਗਈ, ਠੀਕ ਹੈ ਨਾ?
ਹਾਂਜੀ।
ਤੇਰੇ ਨਾਲ ਇੰਚਾਰਜ ਨਾਲ ਗੱਲ ਹੋਣ ਤੋਂ ਪਹਿਲੇ ਗੱਲ ਹੋ ਗਈ, ਉਹਦੇ ਬਾਵਜੂਦ ਇੰਚਾਰਜ ਨੂੰ ਲਿਖ ਕੇ ਦਿੱਤਾ ਤੂੰ।
ਹਾਂਜੀ।
ਫਿਰ ਤੂੰ ਦੱਸਿਆ ਵੀ, ਤੂੰ ਮੈਨੂੰ ਸਿਰਫ ਇੰਨਾ ਕਿਹਾ ਫੋਨ ਆਇਆ ਸੀ।
ਮੈਂ ਤੁਹਾਨੂੰ ਦੱਸਿਆ, ਮੈਂ ਕਿਹਾ ਵੀਰੇ ਉਹਨਾਂ ਨੇ ਕਿਹਾ ਕਿ ਆਪ ਕਿ ਆਪ ਰੋਹਨ ਜੀ ਆਪ ਵਹਾਂ ਪੇ ਥੇ ਕਿ ਨਹੀਂ, ਆਪਕੇ ਨੌਲੇਜ ਮੇਂ ਨਹੀਂ। ਮੈਂ ਮੈਂ ਦੱਸਿਆ, ਮੈਂ ਕਿਹਾ ਵੀਰੇ ਮੈਂ ਉਹਨਾਂ ਨੂੰ ਦੱਸਿਆ ਕਿ ਨਹੀਂ ਸੀਗਾ, ਕਿ ਮੁੜ ਕੇ ਉਹਨਾਂ ਨੇ ਕਿਹਾ ਮੈਨੂੰ ਇੱਕ ਲਿਖ ਕੇ ਭੇਜੋ ਆਪ।
ਹਾਂ,
ਹਾਂਜੀ।
ਬਹੁਤ ਸਿਆਣਾ ਤੂੰ ਰੋਹਨ।
ਵੀਰੇ ਸਿਆਣ।
ਮਤਲਬ ਮੈਂ ਤੈਨੂੰ ਦੱਸਦਾ, ਤੇਰੇ ਤੇਰੇ ਨਾ ਤੈਨੂੰ ਤੇਰੇ ਜਿਹੜੇ ਤੂੰ ਸਲਾਹਕਾਰ ਰੱਖਿਆ ਕਾਂਗਰਸ 'ਚ, ਉਹ ਆਪ ਵੀ ਗਲਤ ਹੈ, ਉਹ ਤੇ ਆਪ ਹੀ ਮਰਿਆ, ਆਪ ਹੀ ਧੜੇਬੰਦੀ ਦੀ ਲੜਾਈ 'ਚ ਪਹਿਲੇ ਇੱਕ ਦੇ ਢੂਏ ਚੜ ਕੇ ਸਾਰਿਆਂ ਨਾਲ ਪੰਗੇ ਲਈ ਗਿਆ, ਆਪ ਨਾਲ ਵਿਗੜੀ ਹੋਈ ਆ ਉਹਦੀ।
ਹਾਂਜੀ। ਹਾਂਜੀ। ਵੀਰੇ ਵੀਰੇ ਮੈਂ ਕਿਸੇ ਨਾਲ ਕੋਈ ਕੋਈ ਮੇਰਾ ਕੋਈ ਸਲਾਹਕਾਰ ਨਹੀਂ ਹੈਗਾ।
ਰੋਹਨ, ਤੂੰ ਜਵਾਕ ਹੈ, ਮੈਂ ਮੇਰੀ ਗੱਲ ਸੁਣ ਲੈ, ਮੈਂ ਤੁਹਾਡੀ ਉਮਰ 'ਚ ਲੱਗਿਆ ਹੋਇਆ।
ਹਾਂਜੀ ਵੀਰੇ।
ਆ ਤੂੰ ਜਿਹੜਾ ਕਰ ਰਿਹਾ ਇਹ ਬਹੁਤਾ ਚੰਗਾ ਨਹੀਂ ਹੈ। ਜੇ ਮੈਂ ਮੰਤਰੀ ਨੂੰ ਦੱਸਾਂ, ਮਤਲਬ ਪਤਾ ਹੀ ਨਹੀਂ ਤੂੰ ਕੀ ਕੀਤਾ ਕੀ ਹੈ ਤੂੰ ਆਹ।
ਹਾਂਜੀ। ਵੀਰੇ ਹੁਣ ਮੈਂ ਤਾਂ ਕੁਛ ਨਹੀਂ ਦੱਸੋ ਵੀ ਕਿ ਮੈਨੂੰ ਕਹਿ ਰਹੇ ਹੋ ਸਾਰਾ।
ਉਹ ਤਾਂ ਮੈਨੂੰ ਮੈਨੂੰ ਆਈ ਬਾਈ ਸੀ ਦਾ ਪ੍ਰਧਾਨ ਕਹਿੰਦਾ ਕਹਿੰਦਾ ਕੋਈ ਚਾਰਜ ਨੂੰ ਲਿਖ ਕੇ ਦਿੱਤਾ, ਕਹਿੰਦਾ ਮੈਂ ਭੇਜ ਦਿੰਦਾ। ਮੈਂ ਕਿਹਾ ਹੈ ਲਿਖ ਕੇ ਦਿੱਤਾ?
ਹਾਂਜੀ।
ਮੈਂ ਕਿਹਾ ਨਹੀਂ ਲਿਖ ਕੇ ਨਹੀਂ ਦਿੱਤਾ ਹੋਣਾ।
ਹੂੰ।
ਉਹ ਕਹਿੰਦਾ ਜ਼ਬਾਨੀ ਗੱਲ ਹੈ, ਕਹਿੰਦਾ ਨਹੀਂ ਲਿਖਤੀ ਦਿੱਤਾ ਉਹਨੇ ਕਹਿੰਦਾ।
ਉਹਨਾਂ ਨੇ ਨਾ ਮੇਰੇ ਤੋਂ ਮੰਗਿਆ ਸੀਗਾ ਵੀਰੇ, ਕਹਿੰਦੇ ਆਪ ਲਿਖ ਕੇ ਦੋ, कह रहे नहीं तो आप बाद में ये मत कहना कि आपकी आप पे सारी वो हो जाएगी,
ਕੀ
मतलब कि आपके इशू हो जाएगा सारा ही फिर।
ਨਹੀਂ ਤੇ ਫਿਰ ਆਪਾਂ ਕਿਸੇ ਨਾਲ ਕਿਸੇ ਨਾਲ ਸਲਾਹ ਕੀਤੀ ਲਿਖਣ ਤੋਂ ਪਹਿਲੇ?
ਨਹੀਂ ਵੀਰੇ।
ਫਿਰ ਆਪਾਂ ਇੰਨੇ ਵੱਡੇ ਹੋ ਗਏ ਵੀ ਆਪਾਂ ਨੂੰ ਕਿਸੇ ਨਾਲ ਸਲਾਹ ਕਰਨੀ ਵੀ ਠੀਕ ਨਹੀਂ ਸਮਝੀ।
ਨਹੀਂ ਨਹੀਂ।
ਅਜੇ ਤਾਂ ਆਪਣਾ ਪਹਿਲਾ ਪੈਰ ਆਇਆ ਸਿਆਸਤ 'ਚ।
ਹਾਂਜੀ ਵੀਰੇ।
ਹਾਂ, ਤੇ ਇਹ ਸਾਰੀ ਜ਼ਿੰਦਗੀ ਤਾਂ ਆਪਾਂ ਪ੍ਰਧਾਨ ਰਹਿਣਾ ਨਹੀਂ।
ਨਹੀਂ ਨਹੀਂ, ਉਹ ਤਾਂ ਪਤਾ ਕਿ ਪੰਜ ਚਾਰ ਮਹੀਨੇ ਦੀ ਗੱਲ।
ਤੇ ਫਿਰ ਆਪਾਂ ਕੀ ਸੋਚ ਕੇ ਆਪਾਂ ਮਤਲਬ ਆਪਾਂ ਇੰਨੇ ਵੱਡੇ ਧੜਿਆਂ ਦੀ ਲੜਾਈ 'ਚ ਮੋਹਰਾ ਬਣ ਗਏ ਇੱਕ ਧੜੇ ਦਾ।
ਨਹੀਂ ਨਹੀਂ ਵੀਰੇ, ਮੈਨੂੰ ਕੋਈ ਕਿਸੇ ਦੀ ਕੋਈ ਸਲਾਹ ਨਹੀਂ ਸੀਗੀ, ਮੈਨੂੰ ਐਕਚੁਅਲੀ ਉੱਤੋਂ ਹੀ ਫੋਨ ਆਇਆ ਸੀਗਾ।
ਯਾਰ ਪਰ ਸੋਚ ਤਾਂ ਲਈ, ਤੇਰਾ ਆਪਣਾ ਦਿਮਾਗ ਨਹੀਂ ਕੰਮ ਕਰਦਾ।
ਵੀਰੇ ਆਪਣਾ ਤਾਂ ਕਰਦਾ ਆ।
ਮੈਂ ਮੈਂ ਇੰਨਾ ਖਿਜਿਆ ਹੋਇਆ ਸੀ, ਮੈਂ ਲਾਲੀ ਤੇ ਯੋਗੇਸ਼ ਨੂੰ ਵੀ ਕਹਿਤਾ ਵੀ ਅੱਜ ਤੋਂ ਬਾਅਦ ਮੇਰੇ ਨਾਲ ਵੜਿਓ ਨਾ ਤੇਰੇ ਤੋਂ ਬਾਅਦ।
ਹਾਂਜੀ।
ਪਰ ਮੈਂ ਤੈਨੂੰ ਵੀ ਕਹਿਤਾ, ਪਰ ਮੈਨੂੰ ਫੇਰ ਮੈਨੂੰ ਖਿਝ ਆਈ ਵੀ ਤੂੰ ਝੂਠ ਬੋਲਿਆ। ਮੈਂ ਤਾਂ ਤੈਨੂੰ ਹੁਣ ਫੋਨ ਲਾਇਆ।
ਨਹੀਂ ਵੀਰੇ, ਵੀਰੇ ਜੇ ਇੱਦਾਂ ਦੀ ਗੱਲ ਹੁੰਦੀ ਮੈਂ ਤੁਹਾਨੂੰ।
ਇੱਕ ਮੇਰੀ ਗੱਲ ਸੁਣ, ਜੇ ਮੈਂ ਹੁਣ ਨਿੱਜੀ ਬੇਸ ਤੇ ਆਪ ਮੈਂ ਤੇਰੇ ਉੱਡ ਚੱਲਾਂ ਤੇ ਇਹ ਇਹ ਇਹਨਾਂ ਨੇ ਤੇਰੇ ਬਚਾ ਚ ਆ ਕੇ ਖੜਨਗੇ ਤੇਰੇ ਲਈ?
ਹਾਂਜੀ। ਨਹੀਂ, ਕੋਈ ਨਹੀਂ ਕਰਦਾ ਵੀਰੇ। ਹਾਂਜੀ।
ਦੱਸ।
ਹਾਂਜੀ।
ਮੈਂ ਕਿਸੇ ਨੂੰ ਕਹਾਂ ਵੀ ਤੇਰੇ ਗਲ ਪੈ ਜੇ, ਮੈਂ ਕਿਸੇ ਨੂੰ ਕਹਾਂ ਵੀ ਪਰਚਾ ਕਰਾਉਣਾ ਤੇ ਕੀ ਤੇਰੇ ਨਾਲ ਮੈਂ ਨਾਂ ਲੈ ਕੇ ਕਹਿ ਦਿੰਦਾ, ਤੇਰੇ ਨਾਲ ਪੱਪਲ ਖੜੂਗਾ?
ਹਾਂਜੀ।
ਪੁੱਛ ਲੈ ਉਹਨੂੰ ਫੋਨ ਕਰਕੇ।
ਨਹੀਂ। ਹਾਂਜੀ।
ਸਿਮਰਜੀਤ ਬੈਂਸ ਖੜੂ ਤੇਰੇ ਨਾਲ?
ਹੂੰ।
ਰਾਜਾ ਵੜਿੰਗ ਖੜੂ? ਕਹਿ ਮੈਨੂੰ ਚੀਮਾ ਧਮਕਾਉਂਦਾ, ਉਹ ਕਹਿੰਦਾ ਮੈਂ ਤੇਰੇ ਮਗਰ ਬੰਦੇ ਪਾਉਣੇ ਆ। ਕਹਿ ਇਹਨਾਂ ਤਿੰਨਾਂ ਨੂੰ ਫੋਨ ਕਰਕੇ ਕਹਿ ਮੈਨੂੰ ਮੇਰੀ ਮਦਦ ਕਰਵਾਓ, ਆਉਣਗੇ?
ਵੀਰੇ ਉਹ ਤਾਂ ਚਲੋ ਅਗਲਾ ਕਰ।
ਫਾਇਦਾ ਕੀ ਇਹੋ ਜਿਹੀ ਗੱਲ ਦਾ?
ਹਾਂਜੀ।
ਮੈਂ ਕਿਹਾ ਤੂੰ ਤੁਹਾਨੂੰ ਛੋਟੇ ਭਰਾਵਾਂ ਵਾਂਗਰ ਰੱਖਦੇ ਆ ਤੇ ਤੁਸੀਂ ਯਾਰ ਇਹੋ ਜਿਹੀ ਗੱਲ ਤੁਸੀਂ ਕਰਨ ਤੋਂ ਪਹਿਲੇ ਸੋਚਦੇ ਹੀ ਨਹੀਂ ਵੀ ਗੱਲ ਦਾ ਫਾਇਦਾ ਨੁਕਸਾਨ ਕੀ ਆ।
ਹਾਂਜੀ।
ਨਹੀਂ ਵੀਰੇ, ਦੇਖੋ, ਅਗਰ ਇਹਦੇ 'ਚ ਉਹ ਫਿਰ ਸਾਰੇ ਮੈਨੂੰ ਉਹ ਕਰੀ ਜਾ ਰਹੇ ਸੀਗੇ ਨਾ ਕਿ ਮੈਨੂੰ ਦੱਬ ਲਿਆ ਸੀ ਇਹਨਾਂ ਨੇ ਸਾਰਿਆਂ ਨੇ।
ਯਾਰ ਤੈਨੂੰ ਕੀ ਕਰੀ ਜਾ ਰਹੇ ਸੀਗੇ? ਤੂੰ ਕਹਿ, ਤੂੰ ਲਿਖ ਦਿੰਦਾ ਵੀ ਮੈਨੂੰ ਕੋਈ ਆਬਜੈਕਸ਼ਨ ਨਹੀਂ ਬਣਾਇਆ ਦਾ ਬਸ।
ਹਾਂਜੀ।
ਤੂੰ ਤਾਂ ਇੰਨਾ ਲਿਖਣਾ ਸੀ, ਤੂੰ ਸਾਨੂੰ ਕਹਿੰਦਾ, ਤੂੰ ਕੁਛ ਨਾ ਲਿਖ ਕੇ ਦਿੰਦਾ ਫੇਰ ਕੀ ਫੇਰ ਕੀ ਹੋਇਆ? ਸਾਡੇ ਨਾਲ ਸਲਾਹ ਕਰ ਲੈਂਦਾ, ਅਸੀਂ ਆਪੇ ਕੋਈ ਪਰਦਾ ਪਾ ਦਿੰਦੇ ਉਸ ਗੱਲ ਤੇ।
ਹਾਂਜੀ। ਹਾਂਜੀ।
ਤੈਨੂੰ ਕਿਉਂ ਕਹਿੰਦੇ ਸੀ? ਤੈਨੂੰ ਕਿਹਨੇ ਕਿਹਾ? ਚਿੱਠੀ ਦੇਣ ਲੱਗਿਆ ਤੂੰ ਕੋਲ ਨਹੀਂ ਖੜਾ।
ਹਾਂਜੀ।
ਠੀਕ ਹੈ ਕਿ ਨਹੀਂ? ਚਿੱਠੀ ਵੈਸਟ ਦੀ ਸੀ, ਤੈਨੂੰ ਮੈਂ ਦੱਸਤਾ ਵੀ ਕਿਉਂਕਿ ਉਹਦਾ ਘਰ ਆਤਮ ਨਗਰ ਸੀਗਾ ਤੇ ਇਸ ਕਰਕੇ ਕਰਤਾ।
ਆਤਮ ਨਗਰ ਜੀ, ਹਾਂਜੀ।
ਹਾਂ, ਤੇ ਫੇਰ ਫੇਰ ਕੀ ਮਤਲਬ, ਫੇਰ ਫਿਰ ਇਹਨਾਂ ਕੀ ਹੋ ਗਿਆ ਦੱਸ?
ਹਾਂਜੀ।
ਸਾਡੀ ਤਾਂ ਚੱਲ ਕਿੰਨੀ ਕੁ ਖੇਹ ਉੱਡੀ ਆ, ਅਸੀਂ ਤਾਂ ਆਪਣੀ ਬਚਾ ਲਾਂਗੇ, ਪਰ ਤੁਸੀਂ ਕੀ ਕਰੋਗੇ ਤੋਂ ਬਾਅਦ ਸਿਆਸਤ?
ਵੀਰੇ, ਅਸੀਂ ਤਾਂ ਤੁਹਾਡੇ ਸਾਰੇ ਜੀ ਨੇ, ਅਸੀਂ ਤਾਂ ਜਦੋਂ ਮੈਂ ਤੁਹਾਡੇ ਪਹਿਲੇ ਦਿਨ ਤੋਂ, ਜਦੋਂ ਜਦੋਂ ਤੋਂ ਬਣਿਆ ਸੀ ਤਾਂ ਪਹਿਲੇ ਦਿਨ ਹੀ ਤੁਹਾਡੇ ਕੋਲੇ ਆਏ ਸੀਗੇ।
ਨਹੀਂ ਰਾਜਾ, ਤੈਨੂੰ ਤੈਨੂੰ ਤੂੰ ਦੂਜੀ ਤੀਜੀ ਵਾਰ ਹੋ ਗਿਆ ਤੂੰ ਆ ਆ ਐਡੀ ਵੱਡੀ ਯਾਰ ਇਸ ਤਾਂ ਕਦੀ ਸਾਡੇ ਕੋਲ ਤਾਂ ਯਾਰ ਕੋਈ ਮਦਦ ਲੈ ਜੇ, ਹਰ ਕਿਸਮ ਦੀ ਮਦਦ ਅਸੀਂ ਕਰ ਦਿੰਦੇ ਆ।
ਹਾਂਜੀ।
ਤੇ ਫੇਰ ਫਿਰ ਤੂੰ ਜਮਾਂ ਹੀ ਤੂੰ ਯਾਰ ਸ਼ਰਮ ਲਾਤੀ ਵੀ ਇਸ ਗੱਲ ਦੀ ਵੀ ਤੈਨੂੰ ਜਮਾਂ ਹੀ ਨਹੀਂ ਸੰਗ ਆਈ ਵੀ ਉੱਥੇ ਆਸ਼ੂ ਜੀ ਨੇ ਖੜ ਕੇ ਚਿੱਠੀ ਦਿੱਤੀ ਹੈ, ਤੇਰੀ ਲਾਲੀ ਨਾਲ ਲੜਾਈ ਹੋ ਸਕਦੀ ਹੈ।
ਹਾਂਜੀ।
ਤੇ ਤੇਰੀ ਇਹਦੇ ਤੇਰੇ ਇਹ ਦੋ ਅੱਖਰ ਲਿਖਣ ਦਾ ਨਤੀਜਾ ਕੀ ਹੋਇਆ ਤੈਨੂੰ ਪਤਾ?
ਨਹੀਂ ਵੀਰੇ। ਹੈਲੋ।
ਹਾਂ।
ਹਾਂਜੀ ਹਾਂਜੀ ਵੀਰੇ ਜੀ।
ਤੇਰੇ ਤੇਰੀ ਇਸ ਗਲਤੀ ਦਾ ਨਤੀਜਾ ਪਤਾ ਕੀ ਹੋਇਆ?
ਹਾਂਜੀ ਵੀਰੇ, ਮੈਨੂੰ ਤਾਂ ਪਤਾ ਨਹੀਂ ਨਾ।
ਫਿਰ ਕਿਹਦੇ ਨਾਲ ਸਲਾਹ ਕਰਕੇ ਮਤਲਬ ਤੂੰ ਕਰਦਾ ਇਹੋ ਜਿਹੇ ਕੰਮ? ਫਿਰ ਤੁਹਾਨੂੰ ਮਨਾ ਕੀਤਾ ਕੱਲ ਤੂੰ ਮਤਲਬ ਬੈਂਸ ਦੀ ਗੱਡੀ 'ਚ ਬਹਿ ਕੇ ਗਿਆ ਉੱਥੇ ਪੱਪਲ ਦੇ।
ਵੀਰੇ ਵੀਰੇ ਕੌਣ ਕਹਿ ਰਿਹਾ ਕਿ ਬੈਂਸ ਦੀ ਗੱਡੀ 'ਚ ਬਹਿ ਕੇ ਗਿਆ? ਸਵਾਲ ਹੀ ਨਹੀਂ ਪੈਦਾ ਹੁੰਦਾ। ਮੈਨੂੰ ਪ੍ਰੂਫ ਦੇ ਦਿਓ, ਕੋਈ ਰਿਕਾਰਡਿੰਗ ਦੇ ਦਿਓ, ਜਾਂ ਕਿ ਉਹਦੇ ਨਾਲ ਗੱਲ ਹੋਈ ਹੋਵੇ, ਜਾਂ ਮੈਂ ਉਹਦੀ ਗੱਡੀ 'ਚ ਬਹਿ ਕੇ ਗਿਆ ਹੋਵਾਂ।
ਹਾਂ।